ਇੱਕ ਲਾਈਕ ਕਰ ਦਿਓ ਜੋ ਫਿਰ ਚੈਨਲ ਨੂੰ, ਤੇ ਫਿਰ ਆਪਾਂ ਹੁਣ ਕਹਾਣੀ ਸੁਣਾਉਣੇ ਆ ਤੁਹਾਨੂੰ। ਦੋਸਤੋ, ਇੱਕ ਰਾਜਾ ਹੁੰਦਾ, ਬਹੁਤ ਬੁੱਧੀਮਾਨ ਹੁੰਦਾ, ਬਹੁਤ ਵਧੀਆ ਰਾਜਾ ਹੁੰਦਾ। ਤੇ ਪਰ ਜਿਹੜੀ ਇੱਕ ਉਹਦੀ ਧੀ ਹੁੰਦੀ ਨਾ, ਜਿਹੜੀ ਛੋਟੀ ਧੀ ਹੁੰਦੀ ਉਹਦੀ, ਉਹ ਉਸ ਤੋਂ ਵੀ ਬੁੱਧੀਮਾਨ ਹੁੰਦੀ ਆ, ਉਸ ਤੋਂ ਵੀ ਚਤੁਰ ਚਲਾਕ ਹੁੰਦੀ ਆ, ਬਹੁਤ ਜ਼ਿਆਦਾ ਦਿਮਾਗ ਵਾਲੀ ਕੁੜੀ ਹੁੰਦੀ ਆ। ਰਾਜੇ ਦੀਆਂ ਵੈਸੇ ਤਾਂ ਦੋ ਕੁੜੀਆਂ ਹੁੰਦੀਆਂ, ਇੱਕ ਕੁੜੀ ਵਿਆਹੀ ਹੁੰਦੀ ਆ ਨਾਲ ਵਾਲੇ ਰਾਜ ਵਿੱਚ ਤੇ ਇੱਕ ਕੁੜੀ ਜਿਹੜੀ ਰਾਜੇ ਦੀ ਕੁਆਰੀ ਹੁੰਦੀ ਆ। ਰਾਜਾ ਆਪਦੀ ਧੀ ਦੇ ਨਾਲ ਉਸ ਰਾਜ ਵਿੱਚ ਰਾਜ ਕਰਦਾ। ਤਾਂ ਰਾਜੇ ਨੂੰ ਨਾ ਇੱਕ ਦਿਨ ਸੁਪਨਾ ਆਉਂਦਾ ਰਾਤ ਨੂੰ ਵੀ ਇੱਕ ਜਨਾਨੀ ਆਉਂਦੀ ਆ, ਜਿਹਦੇ ਚਿੱਟੇ ਕੱਪੜੇ ਪਾਏ ਹੁੰਦੇ ਆ ਤੇ ਵਾਲ ਖੁੱਲ੍ਹੇ ਹੁੰਦੇ ਆ। ਤੇ ਰਾਤ ਨੂੰ ਉਹ ਬੂਹਾ ਖੜਕਾਉਂਦੀ ਆ ਆ ਕੇ, "ਮਹਾਰਾਜ, ਮਹਾਰਾਜ।" ਤਾਂ ਉਹ ਰਾਜਾ ਦੇਖਦਾ, ਸੁਪਨੇ ਦੇ ਵਿੱਚ ਉਹਨੂੰ ਦੇਖਦਾ ਵੀ ਇਹ ਕੌਣ ਆ। ਤਾਂ ਉਹ ਦੇਖਦਾ ਵੀ ਇੱਕ ਜਨਾਨੀ ਆ ਜਿਹਦੇ ਚਿੱਟੇ ਕੱਪੜੇ ਪਾਏ, ਵਾਲ ਖੁੱਲ੍ਹੇ ਆ, ਤੇ ਰਾਜੇ ਨੂੰ ਕਹਿੰਦੀ ਆ, "ਮਹਾਰਾਜ, ਮੈਂ ਆ ਜਾਵਾਂ ਜਾਂ ਠਹਿਰ ਕੇ ਆਵਾਂ?" ਤਾਂ ਰਾਜਾ ਕਹਿੰਦਾ ਵੀ ਕੋਈ ਗੱਲ ਨਹੀਂ, ਤੂੰ ਆ ਜਾ। ਨਹੀਂ, ਰਾਜਾ ਕਹਿੰਦਾ ਵੀ ਕੋਈ ਗੱਲ ਨਹੀਂ, ਮੈਂ ਪੁੱਛ ਕੇ ਦੱਸੂਗਾ ਤੈਨੂੰ। ਉਹ ਸੁਪਨਾ ਖਤਮ ਹੋ ਜਾਂਦਾ ਉਹਦਾ। ਫਿਰ ਉਹ ਕੀ, ਦੂਜੇ ਦਿਨ ਫਿਰ ਐਵੇਂ ਸੁਪਨਾ ਆਉਂਦਾ, "ਮਹਾਰਾਜ, ਮੈਂ ਆਵਾਂ ਕਿ ਠਹਿਰ ਕੇ ਆਵਾਂ?" ਇਸ ਤਰ੍ਹਾਂ ਕਈ ਦਿਨ ਲੰਘ ਜਾਂਦੇ। ਰਾਜਾ ਪਰੇਸ਼ਾਨ ਹੋ ਜਾਂਦਾ ਵੀ ਇਹ ਕਿਹੜਾ ਸੁਪਨਾ ਰੋਜ਼ ਹੀ ਆ ਜਾਂਦਾ। ਤਾਂ ਆਪਦੀ ਧੀ ਕੋਲ ਜਾਂਦਾ ਤੇ ਛੋਟੀ ਕੋਲ, ਤੇ ਆਪਦੀ ਧੀ ਨੂੰ ਪੁੱਛਦਾ, ਉਹਨੂੰ ਕਹਿੰਦਾ ਵੀ ਮੈਨੂੰ ਨਾ ਰੋਜ਼ ਹੀ ਇੱਕ ਸੁਪਨਾ ਆਉਂਦਾ ਜਿਹਦੇ ਚਿੱਟੇ ਕੱਪੜੇ ਵਾਲੀ ਜਨਾਨੀ ਹੁੰਦੀ ਆ, ਵਾਲ ਖੁੱਲ੍ਹੇ ਹੁੰਦੇ ਆ, ਤਾਂ ਮੈਨੂੰ ਰੋਜ਼ ਹੀ ਕਹਿੰਦੀ ਆ, "ਮਹਾਰਾਜ, ਮੈਂ ਆ ਜਾਵਾਂ ਜਾਂ ਠਹਿਰ ਕੇ ਆਵਾਂ? ਤਾਂ ਤੂੰ ਮੈਨੂੰ ਸੁਪਨੇ ਦਾ ਅਰਥ ਦੱਸ।" ਤਾਂ ਕੁੜੀ ਨਾ ਬਹੁਤ ਸੋਚ ਸਮਝ ਕੇ ਰਾਜੇ ਨੂੰ ਕਹਿੰਦੀ ਆ ਵੀ ਕੋਈ ਗੱਲ ਨਹੀਂ, ਅਰਥ ਵੀ ਟਾਈਮ ਆਉਣ ਤੇ ਆਪਾਂ ਨੂੰ ਪਤਾ ਲੱਗ ਜੂਗਾ, ਪਰ ਜਦੋਂ ਹੁਣ ਉਹ ਜਨਾਨੀ ਤੇਰੇ ਸੁਪਨੇ 'ਚ ਆਵੇ ਤਾਂ ਤੂੰ ਉਹਨੂੰ ਕਹਿ ਦੇਵੀਂ ਵੀ ਆ ਜਾ, ਕੋਈ ਗੱਲ ਨਹੀਂ, ਤੂੰ ਆ ਜਾ। ਤਾਂ ਉਹ ਕਹਿੰਦਾ ਵੀ ਠੀਕ ਆ। ਦੂਜੇ ਦਿਨ ਫਿਰ ਰਾਜੇ ਨੂੰ ਸੁਪਨਾ ਆਉਂਦਾ, ਚਿੱਟੇ ਕੱਪੜਿਆਂ ਵਾਲੀ ਜਨਾਨੀ ਆਉਂਦੀ ਆ ਤੇ ਜਨਾਨੀ ਸੁਪਨੇ ਦੇ ਵਿੱਚ ਆ ਕੇ ਕਹਿੰਦੀ ਆ, "ਮਹਾਰਾਜ, ਮੈਂ ਆ ਜਾਵਾਂ?" ਤਾਂ ਰਾਜਾ ਕਹਿੰਦਾ ਵੀ ਆ ਜਾ। ਉਹ ਕਹਿੰਦੀ, "ਹੁਣੇ ਹੀ ਆ ਜਾ?" ਉਹ ਕਹਿੰਦਾ, "ਆ ਜਾ, ਹੁਣੇ ਹੀ ਆ ਜਾ।" ਤਾਂ ਰਾਜੇ ਦੀ ਅੱਖ ਖੁੱਲ੍ਹ ਜਾਂਦੀ, ਸੁਪਨਾ ਜਿਹੜਾ ਟੁੱਟ ਜਾਂਦਾ ਤੇ ਜਿਹੜੀ ਉਹ ਚਿੱਟੇ ਕੱਪੜੇ ਵਾਲੀ ਜਨਾਨੀ ਹੁੰਦੀ ਆ, ਉਹ ਗਾਇਬ ਹੋ ਜਾਂਦੀ ਆ। ਤਾਂ ਉਦੋਂ ਬਾਅਦ ਰਾਜੇ ਨੂੰ ਕਈ ਦਿਨ ਕੋਈ ਵੀ ਸੁਪਨਾ ਨਹੀਂ ਆਉਂਦਾ, ਕਿਸੇ ਤਰ੍ਹਾਂ ਦਾ ਉਹ ਜਨਾਨੀ ਦਾ ਕੋਈ ਸੁਪਨਾ ਨਹੀਂ ਆਉਂਦਾ। ਤਾਂ ਕਈ ਦਿਨ ਆ ਜਿਹੜੇ ਐਸੇ ਤਰ੍ਹਾਂ ਹੀ ਲੰਘਦੇ ਜਾਂਦੇ ਆ, ਟਾਈਮ ਆ ਜਿਹੜਾ ਲੰਘਦਾ ਜਾਂਦਾ। ਤਾਂ ਕੁਛ ਟਾਈਮ ਬਾਅਦ ਨਾ ਰਾਜੇ ਤੇ ਮੁਸੀਬਤ ਆ ਜਾਂਦੀ ਹੈ, ਬਹੁਤ ਵੱਡੀ ਮੁਸੀਬਤ ਆ ਜਾਂਦੀ ਆ। ਇੱਕ ਗਵਾਂਢੀ ਦੁਸ਼ਮਣ ਰਾਜਾ ਹੁੰਦਾ ਜਿਹੜਾ ਉਹਦਾ ਰਾਜੇ ਦਾ, ਉਹ ਉਹਦੇ ਤੇ ਹਮਲਾ ਕਰ ਦਿੰਦਾ ਤੇ ਹਮਲੇ ਦੇ ਵਿੱਚ ਰਾਜੇ ਦੀ ਸਾਰੀ ਫੌਜ ਆ ਜਿਹੜੀ ਹਾਰ ਜਾਂਦੀ ਆ ਤੇ ਰਾਜਾ ਉਹ ਸਾਰੇ ਦਾ ਸਾਰਾ ਜਿਹੜਾ ਰਾਜ ਹੁੰਦਾ ਰਾਜੇ ਦਾ, ਉਹ ਜਿੱਤ ਲੈਂਦਾ।
ਉਹ ਜਿੱਤ ਲیندا, ਰਾਜੇ ਦਾ ਰਾਜ ਜਿੱਤ ਲੈਂਦਾ। ਤੇ ਰਾਜੇ ਨੂੰ ਪਤਾ ਹੁੰਦਾ, ਜੇ ਅਗਰ ਮੈਂ ਇੱਥੇ ਆਪਦੀ ਧੀ ਦੇ ਨਾਲ ਰਹੂੰਗਾ ਤਾਂ ਮੇਰੀ ਧੀ ਨਾਲ ਪਤਾ ਨਹੀਂ ਕੀ ਸਲੂਕ ਕੀਤਾ ਜਾਊਗਾ ਤੇ ਨਾਲ ਹੀ ਮੈਨੂੰ ਵੀ ਮਾਰ ਦੇਣਗੇ। ਤਾਂ ਰਾਜਾ ਇੱਕ ਗੁਫਾ ਦੇ ਰਾਹੀਂ, ਇੱਕ ਸੁਰੰਗ ਦੇ ਰਾਹੀਂ ਨਿਕਲ ਜਾਂਦਾ। ਸੁਰੰਗ ਦੇ ਵਿੱਚੋਂ ਦੀ ਨਿਕਲ ਕੇ ਜੰਗਲਾਂ ਵਿੱਚ ਦੀ ਉਹ ਰਾਜਾ ਆਪਦੀ ਧੀ ਨੂੰ ਲੈ ਕੇ ਤੁਰਿਆ ਜਾਂਦਾ। ਤੁਰਦਾ ਤੁਰਦਾ ਇੱਕ ਪੁਰਾਣੇ ਵਜ਼ੀਰ ਦੇ ਘਰੇ ਪਹੁੰਚ ਜਾਂਦਾ ਰਾਜਾ। ਇੱਕ ਪੁਰਾਣੇ ਵਜ਼ੀਰ ਦੇ ਘਰੇ ਜਦੋਂ ਰਾਜਾ ਪਹੁੰਚ ਜਾਂਦਾ ਨਾ, ਤਾਂ ਵਜ਼ੀਰ ਦੇਖ ਕੇ ਉਹਨੂੰ ਖੁਸ਼ ਹੋ ਜਾਂਦਾ। ਤਾਂ ਵਜ਼ੀਰ ਪੁੱਛਦਾ, "ਮਹਾਰਾਜ, ਵੀ ਤੁਸੀਂ ਮੈਨੂੰ ਬਹੁਤ ਚਿਰ ਮੇਰੀ ਸੇਵਾ ਕੀਤੀ ਆ।" ਵਜ਼ੀਰ ਉਹਨੂੰ ਕਹਿੰਦਾ, "ਤੁਸੀਂ ਚੰਗਾ ਹੁਣ ਤੱਕ ਮੇਰੇ ਨਾਲ ਬਹੁਤ ਵਧੀਆ ਵਰਤਾਓ ਕੀਤਾ, ਮੈਨੂੰ ਆਪਦੇ ਰਾਜ ਦੇ ਵਿੱਚ ਚੰਗੇ ਅਹੁਦਿਆਂ ਤੇ ਰੱਖਿਆ, ਇਸ ਕਰਕੇ ਮੈਂ ਤੇਰੀ ਸੇਵਾ ਕਰਨਾ ਚਾਹੁੰਦਾ," ਵਜ਼ੀਰ ਕਹਿੰਦਾ। ਵਜ਼ੀਰ ਉਹਨੂੰ ਆਪਦੇ ਘਰੇ ਰੱਖ ਲੈਂਦਾ ਤਾਂ ਰਾਜੇ ਦੀ ਚੰਗੀ ਸੇਵਾ ਕਰਦਾ, ਉਹਦੀ ਧੀ ਦੀ, ਰਾਜੇ ਦੀ ਬਹੁਤ ਵਧੀਆ ਸੇਵਾ ਕਰਦਾ ਵਜ਼ੀਰ, ਤੇ ਚੰਗਾ 3-4 ਦਿਨ ਉੱਥੇ ਚੰਗੇ ਲੰਘ ਜਾਂਦੇ ਆ। ਪਰ ਰਾਜਾ ਇੱਕ ਦਿਨ ਸੁੱਤਾ ਪਿਆ, ਉਹਨੂੰ ਰਾਤ ਨੂੰ ਜਾਗ ਆਉਂਦੀ ਹੈ ਨਾ, ਕਿਉਂਕਿ ਦੋਸਤੋ, ਜਿਹਦੇ ਤੇ ਵੱਡੀ ਸਾਰੀ ਮੁਸੀਬਤ ਹੋਵੇ, ਐਡੀ ਵੱਡੀ ਮੁਸੀਬਤ ਹੋਵੇ, ਉਹਦਾ ਰਾਜ ਖਤਮ ਹੋ ਗਿਆ ਹੋਵੇ, ਉਹਨੂੰ ਨੀਂਦ ਨਹੀਂ ਆਉਂਦੀ। ਤਾਂ ਰਾਜੇ ਨੂੰ ਵੀ ਨੀਂਦ ਘੱਟ ਆਉਂਦੀ ਸੀ, ਮਾੜੀ ਮੋਟੀ ਆਉਂਦੀ ਸੀ। ਜਦੋਂ ਉਹਨੂੰ ਜਾਗ ਆਈ ਨਾ, ਤੇ ਉਹਨੇ ਦੇਖਿਆ ਕਿ ਦੋ ਆਵਾਜ਼ਾਂ ਆ ਰਹੀਆਂ ਨਾਲ ਹੀ ਉਹਦੇ, ਤਾਂ ਉਹਦੇ ਕਮਰੇ ਨਾਲ ਵਾਲੇ ਕਮਰੇ ਚੋਂ ਆਵਾਜ਼ਾਂ ਆ ਰਹੀਆਂ। ਤੇ ਉਹਨੂੰ ਆਵਾਜ਼ ਨੂੰ ਸੁਣਦਾ ਤਾਂ ਵਜ਼ੀਰ ਤੇ ਉਹਦੀ ਘਰ ਵਾਲੀ ਨਾ ਜਿਹੜੇ ਗੱਲਾਂ ਕਰਦੇ ਆ। ਤਾਂ ਵਜ਼ੀਰ ਦੀ ਘਰ ਵਾਲੀ ਵਜ਼ੀਰ ਨੂੰ ਪੁੱਛਦੀ ਆ, "ਇਹ ਮੁਸੀਬਤ ਆਪਣੇ ਤੇ ਕਿੰਨਾ ਕੁ ਚਿਰ ਰਹੂਗੀ?" ਤਾਂ ਵਜ਼ੀਰ ਕਹਿੰਦਾ, "ਕਿਹੜੀ ਮੁਸੀਬਤ?" ਤਾਂ ਉਹਦੀ ਘਰ ਵਾਲੀ ਕਹਿੰਦੀ ਆ, "ਰਾਜਾ ਜਿਹੜਾ ਤੇਰਾ ਰਾਜਾ ਇੱਥੇ ਆ ਕੇ ਲੁਕਿਆ ਬੈਠਾ, ਇਹ ਮੁਸੀਬਤ ਹੀ ਆ। ਕਿੰਨਾ ਕੁ ਚਿਰ ਆਪਾਂ ਇਹਨੂੰ ਖਵਾਈ ਪਿਆਈ ਜਾਵਾਂਗੇ? ਤੇ ਨਾਲੇ ਇਹ ਕਿਹੜਾ ਰਾਜਾ ਹੁਣ, ਇਹ ਤਾਂ ਇੱਕ ਆਮ ਇਨਸਾਨ ਆ। ਤਾਂ ਹੁਣ ਇਹਨੂੰ ਰੱਖਣ ਦਾ ਕੀ ਫਾਇਦਾ? ਕਿਉਂਕਿ ਇਹਦੇ ਕੋਲ ਤਾਂ ਨਾ ਰਾਜ ਆ ਨਾ ਕੁਛ, ਇਹ ਤਾਂ ਆਪ ਲੰਗ ਮਲੰਗ ਹੋ ਗਿਆ, ਇਹਨੂੰ ਰੱਖਣ 'ਚ ਕੋਈ ਫਾਇਦਾ ਨਹੀਂ ਆਪਾਂ ਨੂੰ। ਤੇ ਨਾਲੇ ਦੂਜੇ ਰਾਜੇ ਨੂੰ ਜੇ ਪਤਾ ਲੱਗ ਗਿਆ, ਜਿਹੜੇ ਨੇ ਹੁਣ ਇਹਦੇ ਰਾਜ ਤੇ ਕਬਜ਼ਾ ਕਰ ਲਿਆ, ਵੀ ਇਹ ਰਾਜਾ ਆਪਣੇ ਘਰੇ ਲੁਕਿਆ, ਤਾਂ ਉਹ ਫਿਰ ਆਪਣੇ ਘਰੇ ਫੌਜ ਘੱਲ ਕੇ ਆਪਾਂ ਨੂੰ ਵੀ ਮਰਵਾ ਸਕਦਾ, ਇਸ ਕਰਕੇ ਆਪਾਂ ਨੂੰ ਨੁਕਸਾਨ ਹੋ ਸਕਦਾ, ਇਹਨੂੰ ਜਿਵੇਂ ਮਰਜ਼ੀ ਕਰਕੇ ਕੱਢ ਦੇ।" ਤਾਂ ਵਜ਼ੀਰ ਕਹਿੰਦਾ ਵੀ ਮੈਂ ਇੰਨਾ ਚਿਰ ਇਹਦੇ ਕੋਲ ਨੌਕਰੀ ਕੀਤੀ ਹੈ, ਇੰਨਾ ਚਿਰ ਇਹਦੇ ਕੋਲ ਰਿਹਾ ਰਾਜੇ ਕੋਲ, ਹੁਣ ਮੈਂ ਕਿਵੇਂ ਇਹਨੂੰ ਕਹਾਂ ਕਿ ਮਹਾਰਾਜ ਜੀ ਤੁਸੀਂ ਚਲੇ ਜਾਓ? ਕੋਈ ਗੱਲ ਨਹੀਂ, ਕੁਛ ਦਿਨ ਠਹਿਰ, ਮੈਂ ਇਹਨੂੰ ਆਪੇ ਕਿਵੇਂ ਨਾ ਕਿਵੇਂ ਬਹਾਨਾ ਬਹੂਨਾ ਲਾ ਕੇ ਕੱਢ ਦੂੰਗਾ। ਰਾਜਾ ਸਾਰੀ ਗੱਲ ਨੂੰ ਸੁਣੀ ਜਾਂਦਾ ਸੀ। ਰਾਜਾ ਬਹੁਤ ਸਮਝਦਾਰ ਤੇ ਖੁਦਦਾਰ ਬੰਦਾ ਸੀ, ਕਦੇ ਵੀ ਉਹ ਕਿਸੇ ਤੇ ਬੋਝ ਬਣਨਾ ਨਹੀਂ ਚਾਹੁੰਦਾ ਸੀ। ਇਸ ਕਰਕੇ ਰਾਜਾ ਸਵੇਰੇ ਉੱਠਦਾ ਤੇ ਆਪਦੀ ਧੀ ਨੂੰ ਕਹਿੰਦਾ ਵੀ ਆਪਾਂ ਹੁਣ ਚੱਲਣਾ, ਆਪਾਂ ਇੱਥੇ ਜ਼ਿਆਦਾ ਟਾਈਮ ਇੱਥੇ ਨਹੀਂ ਰੁਕਣਾ ਹੁਣ ਇਹਨਾਂ ਦੇ ਘਰੇ। ਤਾਂ ਉੱਠ ਕੇ ਉਹ ਵਜ਼ੀਰ ਦੇ ਕੋਲ ਕਮਰੇ ਜਾਂਦਾ ਤੇ ਵਜ਼ੀਰ ਨੂੰ ਕਹਿੰਦਾ ਕਿ ਮੈਂ ਚੱਲਿਆ, ਆਪਦੀ ਧੀ ਨੂੰ ਲੈ ਕੇ ਨਾ ਮੈਂ ਚੱਲਿਆ ਇੱਥੋਂ। ਤਾਂ ਵਜ਼ੀਰ ਉਹਨੂੰ ਕਹਿੰਦਾ ਵੀ ਮਹਾਰਾਜ, ਮੇਰੇ ਤੋਂ ਕੋਈ ਗਲਤੀ ਹੋ ਗਈ, ਜਿਹੜਾ ਯਕਦਮ ਹੀ ਇੱਥੇ ਹੁਣ ਤੁਸੀਂ ਤਿਆਰੀ ਬੰਨ੍ਹ ਲਈ ਤੁਰ ਪਏ ਆ।
ਉਹ ਆਂਹਦਾ, ਗਲਤੀ ਤਾਂ ਕਿਸਮਤ ਦੀ ਆ, ਮੇਰੀ ਕੋਈ ਗਲਤੀ ਨਹੀਂ ਜਾਂ ਤੇਰੀ ਕੋਈ ਗਲਤੀ ਨਹੀਂ। ਗਲਤੀ ਜਿਹੜੀ ਕਿਸਮਤ ਦੀ ਆ, ਜਿਹੜੀ ਕਿਸਮਤ ਨੇ ਸਾਡੇ ਤੇ ਮੁਸੀਬਤ ਲਿਆਂਦੀ ਆ। ਕੋਈ ਗੱਲ ਨਹੀਂ, ਸਾਨੂੰ ਜਾਣਾ ਚਾਹੀਦਾ, ਅਸੀਂ ਚੱਲੇ ਆਂ। ਤਾਂ ਵਜ਼ੀਰ ਉਹਨੂੰ ਰੋਕਣ ਦੀ ਕੋਸ਼ਿਸ਼ ਕਰਦਾ ਉੱਤੋਂ ਉੱਤੋਂ, ਪਰ ਰਾਜਾ ਨਹੀਂ ਰੁਕਦਾ ਤੇ ਰਾਜਾ ਉੱਥੋਂ ਨਿਕਲ ਤੁਰ ਪੈਂਦਾ। ਆਪਦੀ ਧੀ ਨੂੰ ਲੈ ਕੇ ਜੰਗਲਾਂ ਦੇ ਵਿੱਚ ਤੁਰਦਾ, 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 ਤੁਰਦਾ ਆਖਰ ਨੂੰ ਇੱਕ ਥਾਂ ਚਲਾ ਜਾਂਦਾ ਜਿੱਥੇ ਰਾਜੇ ਦਾ ਇੱਕ ਵਪਾਰੀ ਦੋਸਤ ਰਹਿੰਦਾ, ਉਹਦੇ ਘਰੇ ਚਲਾ ਜਾਂਦਾ ਰਾਜਾ। ਵਪਾਰੀ ਦੋਸਤ ਹੁੰਦਾ ਜਿਹੜਾ ਰਾਜੇ ਦਾ, ਬਹੁਤ ਵਧੀਆ ਦੋਸਤ ਹੁੰਦਾ, ਚੰਗਾ ਦੋਸਤ ਹੁੰਦਾ। ਉਸ ਵਜ਼ੀਰ ਵਰਗਾ ਨਹੀਂ ਹੁੰਦਾ, ਚੰਗਾ ਹੁੰਦਾ, ਬਹੁਤ ਵਧੀਆ ਦੋਸਤ ਹੁੰਦਾ। ਵਪਾਰੀ ਰਾਜੇ ਨੂੰ ਦੇਖ ਕੇ ਖੁਸ਼ ਹੋ ਜਾਂਦਾ। ਵਪਾਰੀ ਕਹਿੰਦਾ ਵੀ ਮਹਾਰਾਜ, ਤੁਸੀਂ ਤਾਂ ਮਸਾਂ ਹੀ ਆਏ ਆ, ਮੈਂ ਤੁਹਾਨੂੰ ਬੁਲਾਉਂਦਾ ਰਿਹਾ ਪਰ ਤੁਸੀਂ ਨਹੀਂ ਆਏ। ਚਲੋ ਜਿਵੇਂ ਮਰਜ਼ੀ ਆਉਣਾ ਹੋਇਆ, ਸਾਡੇ ਘਰੇ ਆਏ ਆ, ਇਹ ਘਰ ਤੁਹਾਡਾ ਹੀ ਆ, ਕਿਉਂਕਿ ਤੁਸੀਂ ਮੈਨੂੰ ਬਹੁਤ ਗਿਫਟ ਦਿੱਤੇ, ਬਹੁਤ ਸਾਰਾ ਕੁਝ ਦਿੱਤਾ ਤੁਸੀਂ, ਬਹੁਤ ਸੋਨਾ ਚਾਂਦੀ ਬਹੁਤ ਕੁਝ ਦਿੱਤਾ, ਉਹਦੇ ਵਿੱਚੋਂ ਇਹ ਘਰ ਬਣਾਇਆ, ਇਸ ਕਰਕੇ ਇਹ ਘਰ ਤੁਹਾਡਾ ਹੀ ਆ। ਤਾਂ ਰਾਜਾ ਨੂੰ ਬਹੁਤ ਖੁਸ਼ੀ ਹੁੰਦੀ ਆ ਵੀ ਉਸ ਵਜ਼ੀਰ ਵਰਗਾ ਨਹੀਂ ਗਾ, ਇਹ ਬੰਦਾ ਚੰਗਾ। ਤਾਂ ਇਸ ਕਰਕੇ ਰਾਜਾ ਉੱਥੇ ਰਹਿਣਾ ਸ਼ੁਰੂ ਕਰ ਦਿੰਦਾ। ਹਜੇ ਉਹਨੂੰ ਇੱਕ ਦੋ ਦਿਨ ਹੀ ਹੋਏ ਹੁੰਦੇ ਆ ਰਹਿੰਦੇ ਨੂੰ, ਤਾਂ ਇੱਕ ਹੋਰ ਮੁਸੀਬਤ ਉੱਥੇ ਆ ਜਾਂਦੀ ਆ। ਉਹ ਜਿਹੜਾ ਵਪਾਰੀ ਹੁੰਦਾ, ਜਿਹਦੇ ਘਰੇ ਰਾਜਾ ਰਹਿੰਦਾ ਹੁੰਦਾ, ਉਹਦੀ ਘਰ ਵਾਲੀ ਬਿਮਾਰ ਹੋ ਜਾਂਦੀ। ਉਹ ਦੂਰੋਂ ਦੂਰੋਂ ਵੈਦ, ਦੂਰੋਂ ਦੂਰੋਂ ਡਾਕਟਰ ਬੁਲਾਉਂਦਾ, ਬਹੁਤ ਦਵਾਈਆਂ ਦਾਰੂਆਂ ਕੀਤੀਆਂ ਜਾਂਦੀਆਂ, ਪਰ ਉਹਦੀ ਘਰ ਵਾਲੀ ਆ ਜਿਹੜੀ ਵਪਾਰੀ ਦੀ, ਉਹ ਠੀਕ ਨਹੀਂ ਹੁੰਦੀ। ਦਿਨੋਂ ਦਿਨ ਹਾਲਤ ਆ ਜਿਹੜੀ ਵਿਗੜਦੀ ਜਾਂਦੀ ਆ, ਦਿਨੋਂ ਦਿਨ ਉੱਤੇ ਮੁਸੀਬਤ ਆ ਜਿਹੜੀ ਵੱਧਦੀ ਜਾਂਦੀ ਆ। ਆਖਰ ਨੂੰ ਇਸ ਤਰ੍ਹਾਂ ਹੋ ਜਾਂਦਾ ਵੀ ਇਹ ਬਚਦੀ ਨਹੀਂ। ਤਾਂ ਇੱਕ ਵਪਾਰੀ ਦਾ ਦੋਸਤ ਆਉਂਦਾ, ਉਹਨੂੰ ਆ ਕੇ ਕਹਿੰਦਾ ਵੀ ਐਂ ਕਰ, ਇੱਕ ਫਕੀਰ ਆ, ਉਹ ਤੈਨੂੰ ਦੱਸ ਦੂਗਾ ਵੀ ਤੇਰੇ ਘਰੇ ਮੁਸੀਬਤ ਕਿਉਂ ਆ ਰਹੀ ਆ, ਕਿਉਂ ਨਹੀਂ ਤੇਰੀ ਘਰ ਵਾਲੀ ਤੇ ਕੋਈ ਦਵਾਈ ਲੱਗਦੀ। ਤਾਂ ਉਹ ਆਂਹਦਾ, ਚੱਲ ਠੀਕ ਆ। ਤਾਂ ਵਪਾਰੀ ਆਪਦੇ ਬੰਦੇ ਘੱਲ ਕੇ ਉਸ ਫਕੀਰ ਨੂੰ ਆਪਦੇ ਘਰੇ ਬੁਲਾਉਂਦਾ। ਤਾਂ ਫਕੀਰ ਆਉਂਦਾ, ਫਕੀਰ ਸਾਰਾ ਕੁਝ ਦੇਖਦਾ, ਪੂਰੇ ਘਰ ਤੇ ਨਿਗਾਹ ਮਾਰਦਾ ਤੇ ਉਹਦੀ ਘਰ ਵਾਲੀ ਤੇ ਵੀ ਨਿਗਾਹ ਕਰਕੇ ਦੇਖਦਾ ਤੇ ਆਖਰ ਨੂੰ ਉਹ ਉਹਨੂੰ ਦੱਸ ਦਿੰਦਾ, ਕਹਿੰਦਾ ਵੀ ਇਹ ਜਿਹੜੀ ਨਾ ਤੇਰੇ ਘਰ ਤੇ ਮੁਸੀਬਤ ਤੇਰੇ ਕਰਕੇ ਨਹੀਂ ਆਈ, ਇਹ ਜਿਹੜੀ ਪਿਓ ਧੀ ਆ ਨਾ ਇੱਥੇ ਤੇਰੇ ਘਰੇ ਆਏ, ਰਾਜਾ ਤੇ ਉਹਦੀ ਧੀ, ਉਹਦੇ ਕਰਕੇ ਤੇਰੇ ਤੇ ਮੁਸੀਬਤ ਆ ਰਹੀ ਆ, ਉਹਦੇ ਕਰਕੇ ਤੇਰਾ ਸਾਰਾ ਕੁਝ ਇਹ ਨੁਕਸਾਨ ਹੋ ਰਿਹਾ। ਤੇ ਬਾਕੀ ਜੇ ਅਗਰ ਇਹ ਇੱਥੇ ਰਹੇ ਨਾ, ਤੇਰੀ ਘਰ ਵਾਲੀ ਕਦੇ ਠੀਕ ਨਹੀਂ ਹੁੰਦੀ, ਉਲਟਾ ਇਹ ਮਰ ਵੀ ਸਕਦੀ ਆ। ਤਾਂ ਵਜ਼ੀਰ ਜਿਹੜਾ ਉਹ ਵਪਾਰੀ ਹੁੰਦਾ, ਉਹ ਫਕੀਰ ਨੂੰ ਕਹਿੰਦਾ, ਮਹਾਰਾਜ ਤੁਸੀਂ ਜਾਓ, ਕੋਈ ਗੱਲ ਨਹੀਂ, ਰੱਬ ਜੋ ਚਾਹੂਗਾ ਉਹੀ ਹੋਊਗਾ। ਤਾਂ ਫਕੀਰ ਚਲਾ ਜਾਂਦਾ ਤੇ ਦੂਜੇ ਦਿਨ, ਉਸੇ ਦਿਨ ਹੀ ਰਾਜਾ ਪਿਆ ਪਿਆ ਬਹੁਤ ਕੁਝ ਸੋਚਦਾ ਵੀ ਮੇਰੇ ਕਾਰਨ ਇਸ ਬੰਦੇ ਦਾ ਜਿਹੜਾ ਘਰ ਨਹੀਂ ਵਿਗੜਨਾ ਚਾਹੀਦਾ, ਕਿਉਂਕਿ ਮੈਨੂੰ ਪਤਾ ਮੁਸੀਬਤ ਮੇਰੇ ਨਾਲ ਨਾਲ ਚੱਲ ਰਹੀ ਆ। ਨਾਲੇ ਉਹ ਤਾਂ ਫਕੀਰ ਵੀ ਕਲੀਅਰ ਕਰ ਗਿਆ ਵੀ ਮੁਸੀਬਤ ਆ ਜਿਹੜੀ ਮੇਰੇ ਨਾਲ ਨਾਲ ਚੱਲ ਰਹੀ ਆ, ਮੇਰੇ ਨਾਲ ਚੱਲ ਰਹੀ ਆ, ਮੁਸੀਬਤ ਤਾਂ ਮੇਰੇ ਤੇ ਆ, ਤਾਂ ਫਿਰ ਇਹਨਾਂ ਨੂੰ ਮੈਂ ਕਿਉਂ ਤੰਗ ਕਰਾਂ? ਤਾਂ ਉਹ ਕੀ ਕਰਦਾ, ਦੂਜੇ ਦਿਨ ਸਵੇਰੇ ਹੀ ਆਪਦੀ ਧੀ ਨੂੰ ਲੈ ਕੇ ਉੱਥੇ ਤੁਰਨ ਵਾਸਤੇ, ਇਜਾਜ਼ਤ ਲੈਣ ਵਾਸਤੇ ਵਪਾਰੀ ਦੇ ਕੋਲ ਜਾਂਦਾ ਤੇ ਵਪਾਰੀ ਨੂੰ ਕਹਿੰਦਾ ਵੀ ਅਸੀਂ ਚੱਲੇ ਆਂ। ਤਾਂ ਵਪਾਰੀ ਕਹਿੰਦਾ, "ਮਹਾਰਾਜ, ਕੀ ਮੇਰੇ ਤੋਂ ਕੋਈ ਸੇਵਾ ਤੁਹਾਡੀ 'ਚ ਕਮੀ ਰਹਿ ਗਈ? ਕੀ ਗੱਲ ਹੋ ਗਈ ਜਿਹੜਾ ਤੁਸੀਂ ਚੁੱਪ ਚਪੀਤੇ ਹੁਣ ਨਿਕਲਣ ਲੱਗੇ ਆ? ਤਾਂ ਕਿ ਤੁਸੀਂ ਉਹ ਫਕੀਰ ਦੀ ਗੱਲ ਤੇ ਆ ਗਏ?" ਤੇ ਉਹ ਰਾਜਾ ਕਹਿੰਦਾ ਵੀ ਮੈਂ ਕਿਸੇ ਦੀ ਗੱਲ ਤੇ ਨਹੀਂ ਆਇਆ, ਇਹ ਗੱਲ ਮੈਨੂੰ ਪਤਾ ਕਿ ਮੁਸੀਬਤ ਮੇਰੇ ਨਾਲ ਨਾਲ ਚੱਲ ਰਹੀ ਆ। ਮੈਂ ਜਿੱਥੇ ਵੀ ਜਾਊਂਗਾ, ਮੁਸੀਬਤ ਮੇਰੇ ਨਾਲ ਰਹੂਗੀ, ਜਿਹੜੇ ਘਰੇ ਮੈਂ ਜਾਊਂਗਾ, ਉਸ ਘਰੇ ਮੁਸੀਬਤ ਆ ਜਾਊਗੀ। ਇਸ ਕਰਕੇ ਮੈਂ ਚਾਹੁੰਦਾ ਵੀ ਤੇਰਾ ਘਰ ਠੀਕ ਠਾਕ ਰਵੇ, ਤੇਰਾ ਪਰਿਵਾਰ ਤੰਦਰੁਸਤ ਰਵੇ, ਇਸ ਕਰਕੇ ਮੈਂ ਇੱਥੋਂ ਜਾਣਾ ਚਾਹੁੰਦਾ। ਉਹਨੂੰ ਬਹੁਤ ਰੋਕਦਾ ਵਪਾਰੀ, ਪਰ ਰਾਜਾ ਉੱਥੋਂ ਆਪਦੀ ਧੀ ਨੂੰ ਲੈ ਕੇ ਨਿਕਲ ਪੈਂਦਾ, ਉੱਥੋਂ ਤੁਰ ਪੈਂਦਾ। ਉਹ ਤੁਰੇ ਜਾਂਦੇ ਆ, ਹੁਣ ਜੰਗਲ ਦੇ ਵਿੱਚ ਤੁਰੇ ਜਾਂਦੇ ਆ, ਤੁਰੇ ਜਾਂਦੇ ਆ, ਬਹੁਤ ਦੂਰ ਨਿਕਲ ਜਾਂਦੇ ਆ ਉਹ। ਤੇ ਰਸਤੇ ਵਿੱਚ ਉਹਨਾਂ ਨੂੰ ਕਿਤੇ ਵੀ ਕੁਝ ਖਾਣ ਨੂੰ, ਪੀਣ ਨੂੰ, ਪਾਣੀ ਤੱਕ ਨਹੀਂ ਮਿਲਦਾ। ਭੁੱਖੇ ਪਿਆਸੇ ਉਵੇਂ ਜੰਗਲ ਦੇ ਵਿੱਚ ਤੁਰੇ ਜਾਂਦੇ ਆ। ਜਾਂਦੇ ਜਾਂਦੇ ਜਿਹੜਾ ਰਾਤ ਹੋ ਜਾਂਦੀ ਆ। ਤਾਂ ਇੱਕ ਰਸਤੇ ਬਹੁਤ ਸੋਹਣਾ ਦਰਖਤ ਹੁੰਦਾ ਉੱਥੇ। ਤਾਂ ਦਰਖਤ ਥੱਲੇ ਰਾਜਾ ਕਹਿੰਦਾ ਵੀ ਅੱਜ ਆਪਾਂ ਅੱਜ ਦੀ ਰਾਤ, ਆਪਦੀ ਧੀ ਨੂੰ ਕਹਿੰਦੇ ਵੀ ਇੱਥੇ ਬਿਤਾ ਲੈਂਦੇ ਆਂ ਅੱਜ ਦੀ ਰਾਤ, ਸਵੇਰੇ ਫੇਰ ਅਗਲਾ ਸਫ਼ਰ ਸ਼ੁਰੂ ਕਰਾਂਗੇ ਆਪਾਂ। ਉਹ ਉਹਦੀ ਧੀ ਆਂਹਦੀ ਵੀ ਚੱਲ ਠੀਕ ਆ। ਤਾਂ ਉਹ ਜਿਹੜੇ ਦਰਖਤ ਦੇ ਥੱਲੇ ਉਹ ਸੌਂ ਜਾਂਦੇ ਆ। ਰਾਤ ਨੂੰ ਜਦੋਂ ਰਾਜੇ ਦੀ ਅੱਖ ਖੁੱਲ੍ਹਦੀ ਆ ਨਾ, ਉਹ ਦੇਖਦਾ ਵੀ ਇੱਕ ਤੋਤਾ ਤੇ ਤੋਤੀ ਉਸ ਦਰਖਤ ਤੇ ਬੈਠੇ ਗੱਲਾਂ ਕਰੀ ਜਾਂਦੇ ਆ। ਤੋਤੀ ਤੋਤੇ ਨੂੰ ਪੁੱਛਦੀ ਆ ਵੀ ਤੋਤਿਆ, ਜਿਹੜੇ ਆ ਥੱਲੇ ਪਏ ਆ, ਜਿਹੜੇ ਮਜਬੂਰ ਜਿਹੇ ਲੱਗਦੇ ਆ ਮੈਨੂੰ, ਪਿਓ ਧੀ ਆ ਇਹ? ਤੋਤਾ ਕਹਿੰਦਾ ਵੀ ਹਾਂ, ਇਹ ਪਿਓ ਧੀ ਆ। ਉਹ ਕਹਿੰਦੀ ਵੀ ਇਹ ਕਿਉਂ ਇੱਥੇ ਐਂ ਭਟਕਦੇ ਫਿਰਦੇ ਆ, ਕੀ ਗੱਲ ਹੋ ਗਈ, ਕਾਹਦੇ ਨਾਲ ਇਹ ਕੀ ਰੌਲਾ ਬਣ ਗਿਆ ਇਹਨਾਂ ਦਾ? ਤਾਂ ਉਹ ਤੋਤਾ ਉਹਨੂੰ ਦੱਸਦਾ ਵੀ ਇਹ ਨਾ ਫਲਾਨੇ ਨਗਰ ਦਾ ਰਾਜਾ ਏ, ਰਾਜ ਇਹਦਾ ਬਹੁਤ ਵਧੀਆ ਸੀ, ਵਧੀਆ ਬੰਦਾ ਸੀ ਇਹ, ਪਰ ਇਹਦੇ ਤੇ ਮੁਸੀਬਤ ਆ ਗਈ ਆ, ਤਾਂ ਕਰਕੇ ਇਹ ਘੁੰਮਦਾ ਫਿਰਦਾ ਇਸ ਤਰ੍ਹਾਂ ਹੀ, ਤੇ ਵਿਚਾਰਾ ਬਹੁਤ ਮਜਬੂਰ ਆ, ਕਿਉਂਕਿ ਇਹਦੇ ਰਾਜ ਤੇ ਕਿਸੇ ਨੇ ਕਬਜ਼ਾ ਕਰ ਲਿਆ। ਤਾਂ ਤੋਤੀ ਪੁੱਛਦੀ ਆ ਉਹਨੂੰ ਵੀ ਤੋਤਿਆ, ਵੀ ਇਹਦਾ ਕੋਈ ਹੱਲ ਹੋ ਜੂ? ਇਹਦਾ ਕੋਈ ਹੱਲ ਹੋ ਸਕਦਾ? ਇਹ ਠੀਕ ਹੋ, ਮੰਨ ਲਓ ਵੀ ਇਹਨੂੰ ਠੀਕ ਹੋ ਸਕਦਾ, ਉਸੇ ਤਰ੍ਹਾਂ ਇਹ ਹੋ ਸਕਦੇ ਆ ਜਿਵੇਂ ਪਹਿਲਾਂ ਸੀ ਇਹ? ਤਾਂ ਤੋਤਾ ਦੱਸਦਾ ਵੀ ਹਾਂ, ਹੋ ਸਕਦੇ ਆ, ਇਹਦੇ ਤੇ ਇਹਦਾ ਇੱਕ ਹੀ ਹੱਲ ਆ। ਉਹ ਕਹਿੰਦਾ ਕਿਵੇਂ? ਉਹ ਕਹਿੰਦਾ ਵੀ ਇਹਦਾ ਇੱਕ ਇਹੀ ਹੱਲ ਆ ਵੀ ਇਹ ਜੰਗਲ ਪਾਰ ਕਰਕੇ ਨਾ, ਆਹ ਪੂਰੇ ਦਾ ਪੂਰਾ ਜੰਗਲ ਪਾਰ ਕਰਕੇ ਇੱਕ ਝਰਨਾ ਆਉਂਦਾ। ਝਰਨੇ ਦੇ ਵਿੱਚ ਦੀ ਲੰਘ ਕੇ ਨਾ ਇੱਕ ਗੁਫਾ ਆਊਗੀ, ਗੁਫਾ ਪਾਰ ਕਰਨ ਤੋਂ ਬਾਅਦ ਇੱਕ ਹੋਰ ਜੰਗਲ ਆਉਂਦਾ, ਉਹ ਜੰਗਲ 'ਚ ਇੱਕ ਫਕੀਰ ਰਹਿੰਦਾ। ਫਕੀਰ, ਇਹਦਾ ਇੱਕ ਸੁਪਨਾ ਆਉਂਦਾ ਹੁੰਦਾ ਸੀ ਇਹਨੂੰ। ਸੁਪਨੇ 'ਚ ਜਨਾਨੀ ਕਹਿੰਦੀ ਸੀ, ਮੈਂ ਆਵਾਂ ਕਿ ਠਹਿਰ ਕੇ ਆਵਾਂ? ਉਹ ਸੁਪਨੇ ਦਾ ਅਰਥ ਜਦੋਂ ਫਕੀਰ ਇਹਨੂੰ ਦੱਸੂਗਾ ਤੇ ਉਦੋਂ ਬਾਅਦ ਇਹਦਾ ਜਿਹੜਾ ਰਾਜ ਆ ਫਿਰ ਠੀਕ ਹੋ ਜਾਊਗਾ, ਫਿਰ ਉਸੇ ਤਰ੍ਹਾਂ ਇਹਦਾ ਰਾਜ ਬਹਾਲ ਹੋ ਜਾਊਗਾ, ਸਾਰਾ ਕੁਝ ਠੀਕ ਉਵੇਂ ਹੀ ਹੋ ਜਾਊਗਾ।
ਤਾਂ ਪਰ ਓਨਾ ਚਿਰ ਇਹਨਾਂ ਤੇ ਮੁਸੀਬਤ ਹੀ ਆ, ਓਨਾ ਚਿਰ ਇਹ ਮੁਸੀਬਤ ਇਹਦੇ ਨਾਲ ਨਾਲ ਹੀ ਚੱਲੂਗੀ। ਜਿੱਥੇ ਵੀ ਇਹ ਜਾਣਗੇ, ਮੁਸੀਬਤ ਇਹਨਾਂ ਦਾ ਖਹਿੜਾ ਨਹੀਂ ਛੱਡਦੀ। ਤਾਂ ਇਸ ਕਰਕੇ ਰਾਜਾ ਸਾਰੀ ਗੱਲ ਨੂੰ ਬੜੇ ਧਿਆਨ ਦੇ ਨਾਲ ਸੁਣ ਲੈਂਦਾ। ਦੂਜੇ ਦਿਨ ਆਪਦੀ ਕੁੜੀ ਨੂੰ ਉਠਾਉਂਦਾ ਤੇ ਅੱਗੇ ਚੱਲ ਪੈਂਦੇ ਆ। ਤੁਰੇ ਜਾਂਦੇ ਆ, ਤੁਰੇ ਜਾਂਦੇ ਆ, ਆਖਰ ਨੂੰ ਉਹ ਦੂਜੇ ਰਾਜ ਵਿੱਚ ਪਹੁੰਚ ਜਾਂਦੇ ਆ। ਦੂਜੇ ਰਾਜ ਵਿੱਚ ਉਹਦੀ ਵੱਡੀ ਧੀ ਵਿਆਹੀ ਹੁੰਦੀ ਆ, ਤਾਂ ਉਹਦੀ ਵੱਡੀ ਧੀ ਦੇ ਘਰੇ ਚਲਾ ਜਾਂਦੇ ਆ। ਤਾਂ ਜਾ ਕੇ ਵੱਡੀ ਧੀ ਨੂੰ ਰਾਜਾ ਆਪਦੀ ਸਾਰੀ ਗੱਲਬਾਤ ਦੱਸਦਾ, ਇਸ ਤਰ੍ਹਾਂ ਵੀ ਸਾਡਾ ਰਾਜ ਤੇ ਕਿਸੇ ਨੇ ਕਬਜ਼ਾ ਕਰ ਲਿਆ, ਅਸੀਂ ਤਾਂ ਮਸਾਂ ਜਾਨ ਬਚਾ ਕੇ ਉੱਥੋਂ ਭੱਜੇ ਆ। ਉਹਦੀ ਧੀ ਆਂਹਦੀ ਵੀ ਤੁਹਾਨੂੰ ਪਿਤਾ ਜੀ ਚਿੰਤਾ ਕਰਨ ਦੀ ਜ਼ਰੂਰਤ ਨਹੀਂ, ਕਿਉਂਕਿ ਇਹ ਘਰ ਵੀ ਤੁਹਾਡਾ, ਇਹ ਰਾਜ ਵੀ ਤੁਹਾਡਾ, ਸਾਰਾ ਕੁਛ ਹੀ ਤੁਹਾਡਾ, ਤੁਸੀਂ ਆਰਾਮ ਨਾਲ ਇੱਥੇ ਰਹਿ ਸਕਦੇ ਆ, ਇੱਥੇ ਹੀ ਰਹੋ, ਲੋੜ ਨਹੀਂ ਤੁਹਾਨੂੰ ਕਿਤੇ ਵੀ ਜਾਣ ਦੀ। ਪਰ ਜਿਹੜਾ ਉਹਦਾ ਪਿਓ ਹੁੰਦਾ ਨਾ ਕੁੜੀ ਦਾ, ਰਾਜਾ, ਉਹ ਖੁਦਾਰ ਬੰਦਾ ਹੁੰਦਾ, ਬਹੁਤ ਵਧੀਆ ਬੰਦਾ ਹੁੰਦਾ, ਚੰਗਾ ਬੰਦਾ ਹੁੰਦਾ। ਉਹ ਕਹਿੰਦਾ ਵੀ ਮੈਂ ਬਾਹਲਾ ਚਿਰ ਇੱਥੇ ਨਹੀਂ ਰਹਿਣਾ, ਮੈਂ ਤਾਂ ਮੁਸੀਬਤ ਦੇ ਕੁਛ ਦਿਨ ਕੱਟਣੇ ਆ। ਤਾਂ ਉਹਦੀ ਧੀ ਹੁੰਦੀ ਆ ਜਿਹੜੀ ਵੱਡੀ, ਉਹ ਕਹਿੰਦੀ ਵੀ ਚੱਲ ਕੋਈ ਗੱਲ ਨਹੀਂ, ਜਿੰਨੇ ਦਿਨ ਕੱਟਦੇ ਆ ਕੱਟੋ, ਕੋਈ ਗੱਲ ਨਹੀਂ, ਬੇਫਿਕਰ ਹੋ ਕੇ ਰਹੋ। ਤਾਂ ਉੱਥੇ ਕੁਛ ਦਿਨ ਕੱਟਦੇ ਆ ਉਹ, ਕੁਛ ਦਿਨ ਕੱਟਦੇ ਆ, ਪਰ ਇੱਕ ਦਿਨ ਰਾਜੇ ਨੂੰ ਨਾ ਜਾਗ ਆਉਂਦੀ ਰਾਤ ਨੂੰ ਸੁੱਤੇ ਪਏ ਨੂੰ, ਤਾਂ ਉਹ ਦੇਖਦਾ ਉਹ ਜਿਹੜਾ ਨਾ ਉਹਦੇ ਆਸੇ-ਪਾਸੇ ਨਾ ਬਹੁਤ ਤਰ੍ਹਾਂ ਦੇ ਨਿਰੇ ਕੀੜੇ ਹੀ ਕੀੜੇ ਆ ਜਾਂਦੇ, ਛੋਟੇ ਛੋਟੇ ਸੁਸਰੀ ਵਰਗੇ। ਤਾਂ ਉਹ ਦੇਖਦਾ ਵੀ ਇੱਕ ਫੁੱਲਦਾਨ ਪਿਆ ਸਿਉਣੇ ਦਾ, ਤਾਂ ਉਸ ਨੂੰ ਕੀੜੇ ਖਾਣਾ ਸ਼ੁਰੂ ਕਰ ਦਿੰਦੇ। ਮਿੰਟਾਂ ਸਕਿੰਟਾਂ ਦੇ ਵਿੱਚ ਹੀ ਕੀੜੇ ਆ ਜਿਹੜੇ ਉਹਨੂੰ ਸਿਉਣੇ ਦੇ ਫੁੱਲਦਾਨ ਨੂੰ ਖਾ ਜਾਂਦੇ ਆ। ਹੋਰ ਵੀ ਜੋ ਵੀ ਉਸਦੇ ਕੀਮਤੀ ਚੀਜ਼ਾਂ ਸਿਉਣੇ ਦੀਆਂ, ਚਾਂਦੀ ਦੀਆਂ ਪਈਆਂ ਹੁੰਦੀਆਂ, ਉਹਨਾਂ ਨੂੰ ਕੀੜੇ ਖਾਣਾ ਸ਼ੁਰੂ ਕਰ ਦਿੰਦੇ ਆ। ਹੌਲੀ ਹੌਲੀ ਬਹੁਤ ਸਾਰਾ ਸਮਾਨ ਉਸ ਕਮਰੇ ਦਾ ਖਾ ਜਾਂਦੇ ਆ। ਤਾਂ ਉਹ ਆਪਦੀ ਛੋਟੀ ਧੀ ਨੂੰ ਉਠਾਉਂਦਾ, ਉਹਨੂੰ ਕਹਿੰਦਾ ਵੀ ਆਹ ਦੇਖ, ਮੁਸੀਬਤ ਆਪਣੇ ਨਾਲ ਚੱਲਦੀ ਆ, ਆਹ ਦੇਖ ਇਹਨਾਂ ਤੇ ਮੁਸੀਬਤ ਆ ਕੀੜਿਆਂ ਦੀ ਆ ਗਈ ਆ। ਜੇ ਆਪਾਂ ਇੱਥੇ ਹੀ ਬੈਠੇ ਰਹੇ ਤਾਂ ਇਹਨਾਂ ਦਾ ਸਾਰਾ ਕੁਝ ਖਤਮ ਕਰ ਦੇਣਗੇ ਕੀੜੇ। ਕਿਉਂ ਨਾ ਆਪਾਂ ਉੱਠੀਏ ਤੇ ਆਪਾਂ ਚੱਲੀਏ, ਜ਼ਰੂਰੀ ਆਪਾਂ ਇਹਨਾਂ ਦਾ ਨੁਕਸਾਨ ਕਰਨਾ? ਉਹਦੀ ਧੀ ਕਹਿੰਦੀ, ਹਾਂ ਗੱਲ ਸਹੀ ਹੈ ਪਿਤਾ ਜੀ, ਤੁਸੀਂ ਚੱਲੋ, ਆਪਾਂ ਇੱਥੋਂ ਨਿਕਲਦੇ ਹਾਂ। ਤਾਂ ਕੁੜੀ ਤੇ ਉਹ ਦੋਨੇ ਉਹਦਾ ਪਿਓ ਧੀ ਉੱਥੋਂ ਤੁਰ ਪੈਂਦੇ ਆ, ਬਿਨਾਂ ਦੱਸੇ ਉੱਥੋਂ ਨਿਕਲ ਪੈਂਦੇ ਆ। ਥੋੜ੍ਹਾ ਥੋੜ੍ਹਾ ਹਨੇਰਾ ਹੁੰਦਾ, ਜੰਗਲ ਦੇ ਵਿੱਚ ਜਦੋਂ ਪਹੁੰਚਦੇ ਆ ਉਹ, ਤਾਂ ਉਹਨਾਂ ਨੂੰ ਮਗਰ ਜੰਗਲੀ ਕੁੱਤੇ ਪੈ ਜਾਂਦੇ ਆ। ਜੰਗਲੀ ਕੁੱਤੇ ਉਹਦੇ ਮਗਰ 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 ਭੱਜ ਜਾਂਦੇ ਆ, ਉਹ ਅੱਗੇ ਅੱਗੇ ਭੱਜਦੇ ਆ, ਉਹ ਜੰਗਲੀ ਕੁੱਤੇ ਮਗਰ ਮਗਰ। ਭੱਜਦੇ ਭੱਜਦੇ ਅੱਗੇ ਨਾ ਝਰਨਾ ਆ ਜਾਂਦਾ। ਝਰਨੇ ਦੇ ਵਿੱਚ ਦੀ ਉਹ ਲੰਘ ਜਾਂਦੇ ਸਿੱਧੇ ਹੀ, ਤਾਂ ਅੱਗੇ ਇੱਕ ਗੁਫਾ ਹੁੰਦੀ ਆ, ਇੱਕ ਸੁਰੰਗੀ ਟਾਈਪ ਹੁੰਦੀ ਆ, ਉਹਦੇ ਵਿੱਚ ਦੀ ਸਿੱਧੇ ਹੀ ਭੱਜੇ ਜਾਂਦੇ ਆ। ਅੱਗੇ ਇੱਕ ਹੋਰ ਜੰਗਲ ਆ ਜਾਂਦਾ। ਤਾਂ ਉਸ ਜੰਗਲ ਦੇ ਵਿੱਚ ਉਹ ਜਦੋਂ ਦਾਖਲ ਹੀ ਹੁੰਦੇ ਆ ਜੇ, ਤਾਂ ਉੱਥੇ ਇੱਕ ਝੁੱਗੀ ਮਿਲਦੀ ਆ, ਝੁੱਗੀ ਜਿਹੀ ਜਾਣੀ ਝੌਂਪੜੀ ਜਿਹੀ ਬਣੀ ਹੁੰਦੀ ਆ, ਤੇ ਝੌਂਪੜੀ ਦੇ ਬਾਹਰ ਇੱਕ ਫਕੀਰ ਬੈਠਾ ਹੁੰਦਾ। ਫਕੀਰ ਉਹਨੂੰ ਦੂਰੋਂ ਹੀ ਆਵਾਜ਼ ਮਾਰਦਾ, "ਆਜੋ, ਆਜੋ ਮਹਾਰਾਜ, ਆਜੋ, ਮੈਂ ਤਾਂ ਤੁਹਾਨੂੰ ਕਦੋਂ ਦਾ ਉਡੀਕੀ ਜਾਂਦਾ।" ਰਾਜਾ ਹੈਰਾਨ ਹੋ ਜਾਂਦਾ ਵੀ ਇਹ ਬੰਦਾ ਕਹਿੰਦਾ ਵੀ ਮੈਂ ਤਾਂ ਤੁਹਾਨੂੰ ਉਡੀਕੀ ਜਾਂਦਾ, ਉਹ ਵੀ ਕਦੋਂ ਦਾ। ਤਾਂ ਉਹ ਫਕੀਰ ਆ ਜਿਹੜਾ ਰਾਜੇ ਨੂੰ ਕਹਿੰਦਾ ਵੀ ਆ ਜਾ, ਆ ਜਾ, ਮੈਂ ਸਾਰਾ ਕੁਝ ਹੀ ਜਾਣਦਾ, ਬਹਿ ਜਾ। ਤਾਂ ਫਕੀਰ ਆ ਜਿਹੜਾ ਸ਼ੁਰੂ ਤੋਂ ਲੈ ਕੇ ਲਾਸਟ ਤੱਕ ਰਾਜੇ ਨੂੰ ਸਾਰੀ ਗੱਲ ਦੱਸਦਾ, ਤੇਰੇ ਨਾਲ ਇਸ ਤਰ੍ਹਾਂ ਬੀਤੀ ਆ। ਤਾਂ ਕਹਿੰਦਾ, ਹੁਣ ਮੈਂ ਤੈਨੂੰ ਸੁਪਨੇ ਦਾ ਅਰਥ ਦੱਸੂੰਗਾ।
ਵੀ ਤੈਨੂੰ ਉਹ ਸੁਪਨਾ ਆਉਂਦਾ ਸੀ ਨਾ, ਜਿਹੜੀ ਚਿੱਟੇ ਕੱਪੜਿਆਂ ਵਾਲੀ, ਖੁੱਲ੍ਹੇ ਵਾਲਾਂ ਵਾਲੀ ਜਨਾਨੀ ਆ ਕੇ ਤੈਨੂੰ ਕਹਿੰਦੀ ਸੀ, "ਮਹਾਰਾਜ, ਮੈਂ ਆ ਜਾਂ ਜਾਂ ਮੈਂ ਠਹਿਰ ਕੇ ਆ ਜਾਂ?" ਤਾਂ ਤੂੰ ਉਹਨੂੰ ਕਿਹਾ ਵੀ ਆ ਜਾ, ਕਿਉਂਕਿ ਤੇਰੀ ਧੀ ਨੇ ਤੈਨੂੰ ਕਿਹਾ ਵੀ ਤੂੰ ਕਹਿ ਦੇ ਆ ਜਾ, ਤਾਂ ਤੂੰ ਕਿਹਾ ਆ ਜਾ, ਕਿਉਂਕਿ ਤੇਰੀ ਧੀ ਬਹੁਤ ਸਮਝਦਾਰ ਸਿਆਣੀ ਆ। ਤੇਰੀ ਧੀ ਨੇ ਕਿਹਾ ਹੁਣੇ ਆ ਜਾ, ਤਾਂ ਉਹ ਤੇਰੇ ਤੇ ਹੁਣੇ ਆ ਗਈ। ਉਹ ਜਨਾਨੀ ਨਹੀਂ ਸੀ, ਉਹ ਮੁਸੀਬਤ ਸੀ। ਉਹ ਮੁਸੀਬਤ ਜਦੋਂ ਤੇਰੇ ਤੇ ਆਈ ਤਾਂ ਤੂੰ ਤੇ ਸਾਰਾ ਰਾਜ ਆ ਤੇਰਾ ਖਤਮ ਹੋ ਗਿਆ। ਤੇਰੀ ਧੀ ਨੇ ਬਹੁਤ ਸਿਆਣਾ ਕੰਮ ਕੀਤਾ ਜਿਹੜਾ ਤੈਨੂੰ ਕਿਹਾ ਤੂੰ ਉਹਨੂੰ ਕਹਿ ਦੇ ਹੁਣੇ ਆ ਜਾ, ਤੇ ਤੂੰ ਵੀ ਕਹਿ ਤਾ ਹੁਣੇ ਆ ਜਾ, ਤੇ ਉਹ ਤੇਰੇ ਤੇ ਆ ਗਈ। ਅਸਲ ਵਿੱਚ ਉਹ ਮੁਸੀਬਤ ਸੀ, ਤੇ ਜੇ ਮੁਸੀਬਤ ਨੂੰ ਤੂੰ ਕਹਿੰਦਾ ਵੀ ਫੇਰ ਆ ਜੀਂ, ਜਿਵੇਂ ਉਹ ਪੁੱਛਦੀ ਸੀ ਕਿ ਫੇਰ ਆਵਾਂ, ਜੇ ਤੂੰ ਕਹਿੰਦਾ ਫੇਰ, ਉਦੋਂ ਨੂੰ ਤੂੰ ਬਜ਼ੁਰਗ ਹੋ ਜਾਂਦਾ, ਤੂੰ ਭੱਜ ਨੱਸ ਨਹੀਂ ਕਰਦਾ ਸੀ, ਜਿਵੇਂ ਹੁਣ ਤੂੰ ਭੱਜ ਨੱਸ ਕੇ ਆਪਦੀ ਮੁਸੀਬਤ ਕੱਢ ਲਈ ਆ। ਇਸ ਕਰਕੇ ਚੰਗੀ ਗੱਲ ਆ ਕਿ ਮੁਸੀਬਤ ਤੇਰੇ ਜਵਾਨੀ ਵਿੱਚ ਆਈ ਆ। ਜੇਕਰ ਤੇਰੀ ਮੁਸੀਬਤ ਬੁਢੇਪੇ 'ਚ ਆਉਂਦੀ ਤਾਂ ਤੇਰਾ ਕੁਛ ਨਹੀਂ ਬਣਨਾ ਸੀ, ਮੁਸੀਬਤ ਨੇ ਤੈਨੂੰ ਨਾਲ ਹੀ ਲੈ ਜਾਣਾ ਸੀ। ਇਸ ਕਰਕੇ ਹੁਣ ਤੇਰੀ ਮੁਸੀਬਤ ਆ ਜਿਹੜੀ ਖਤਮ ਹੋ ਚੁੱਕੀ ਆ, ਤੂੰ ਆਪਦੇ ਰਾਜ ਨੂੰ ਚਲਾ ਜਾ, ਕਿਉਂਕਿ ਤੇਰੇ ਰਾਜੇ, ਤੇਰਾ ਜਿਹੜਾ ਵਜ਼ੀਰ ਸੀਗਾ, ਉਸ ਵਜ਼ੀਰ ਨੇ ਤੇਰੇ ਨੇ, ਮੰਤਰੀ ਨੇ ਤੇਰੇ ਨੇ ਤੇਰੀ ਸਾਰੀ ਫੌਜ ਇਕੱਠੀ ਕਰਕੇ ਉਸ ਰਾਜੇ ਦੀ ਫੌਜ ਤੇ ਹਮਲਾ ਕਰ ਦਿੱਤਾ। ਤਾਂ ਪੂਰੀ ਦੀ ਪੂਰੀ ਜਨਤਾ ਜਿਹੜੀ ਤੇਰੇ ਨਾਲ, ਤੇਰੇ ਵਜ਼ੀਰ ਦੇ ਨਾਲ ਖੜ੍ਹੀ ਆ। ਇਸ ਕਰਕੇ ਜਨਤਾ ਨੇ ਉਹਨਾਂ ਨੂੰ ਮਾਰ ਮਾਰ ਕੇ ਰਾਜੇ ਨੂੰ ਤੇ ਉਹਦੀ ਪੂਰੀ ਫੌਜ ਨੂੰ ਆਪਦੇ ਦੇਸ਼ ਵਿੱਚੋਂ ਕੱਢ ਦਿੱਤਾ। ਤੇ ਹੁਣ ਤਾਂ ਸਿਰਫ ਸਮਝ ਲੈ ਤੇਰੀ ਵੇਟ ਆ, ਤੂੰ ਜਾਂਦਾ ਰਹਿ। ਰਾਜਾ ਆਪਦੀ ਧੀ ਨੂੰ ਲੈ ਕੇ ਆਪਦੇ ਰਾਜ ਵੱਲ ਚੱਲ ਪੈਂਦਾ। ਰਾਜ 'ਚ ਪਹੁੰਚਦੇ ਹੀ ਤਾਂ ਉਹਦੇ ਜਨਤਾ ਜਿਹੜੀ ਉੱਥੋਂ ਦੀ ਆ, ਉਹ ਰਾਜੇ ਦਾ ਪੂਰਾ ਇਸਤਕਬਾਲ ਕਰਦੀ ਆ, ਪੂਰਾ ਸਵਾਗਤ ਕਰਦੀ ਆ। ਵਜ਼ੀਰ ਵੀ ਅੱਗੇ ਆ ਕੇ ਰਾਜੇ ਅੱਗੇ ਮੱਥਾ ਟੇਕਦਾ ਤੇ ਉਹਦਾ ਉਹ ਕਰਦਾ, ਪੂਰਾ ਸਵਾਗਤ ਕਰਦਾ ਤੇ ਉਹਨੂੰ ਰਾਜਗੱਦੀ ਤੇ ਲਿਜਾ ਕੇ ਬਹਾਉਂਦਾ। ਤਾਂ ਜਿਹੜਾ ਰਾਜਾ ਹੁੰਦਾ, ਉਹ ਇਸ ਗੱਲ ਤੇ ਸਮਝ ਜਾਂਦਾ ਕਿ ਇਹ ਵਜ਼ੀਰ ਨੇ ਪੂਰੇ ਰਾਜ ਨੂੰ ਜਿੱਤਿਆ, ਸਾਰੀ ਫੌਜ ਨੂੰ ਇਕੱਠਾ ਕਰਕੇ ਇਸ ਪੂਰੇ ਰਾਜ ਨੂੰ ਜਿੱਤ ਕੇ ਆਪ ਗੱਦੀ ਤੇ ਨਹੀਂ ਬੈਠਾ, ਮੈਨੂੰ ਗੱਦੀ ਤੇ ਬਹਾਇਆ। ਜਦੋਂ ਜਿੱਤਿਆ ਤਾਂ ਇਹਨੇ ਸੀ, ਤਾਂ ਇਹ ਆਪ ਗੱਦੀ ਤੇ ਵੀ ਬਹਿ ਸਕਦਾ ਸੀ, ਪਰ ਇਸ ਬੰਦੇ ਨੇ ਮੈਨੂੰ ਗੱਦੀ ਤੇ ਬਹਾਇਆ। ਤਾਂ ਉਹ ਕਹਿੰਦਾ ਵੀ ਇਸ ਤੋਂ ਵਧੀਆ ਬੰਦਾ ਕੋਈ ਨਹੀਂ ਹੋ ਸਕਦਾ। ਤਾਂ ਕਰਕੇ ਉਹ ਆਪਦੀ ਕੁੜੀ ਦਾ ਵਿਆਹ ਉਸ ਵਜ਼ੀਰ ਨਾਲ ਕਰ ਦਿੰਦਾ ਤੇ ਆਪ ਸੰਨਿਆਸ ਲੈ ਲੈਂਦਾ ਤੇ ਉਸ ਵਜ਼ੀਰ ਨੂੰ ਰਾਜਗੱਦੀ ਤੇ ਬਹਾ ਦਿੰਦਾ। ਦੋਸਤੋ, ਮੁਸੀਬਤਾਂ ਤਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ ਤੇ ਮੁਸੀਬਤ ਕੁਛ ਟਾਈਮ ਵਾਸਤੇ ਹੁੰਦੀ ਆ। ਤਾਂ ਜਿਹੜਾ ਬੰਦਾ ਹੌਸਲਾ ਨਹੀਂ ਹਾਰਦਾ, ਤਾਂ ਕਦੇ ਵੀ ਕੋਈ ਵੀ ਮੁਸੀਬਤ ਉਹਦਾ ਕੱਖ ਨਹੀਂ ਵਿਗਾੜ ਸਕਦੀ, ਕੁਛ ਨਹੀਂ। ਉਹ ਕੋਈ ਵੀ ਮੁਸੀਬਤ ਕਿਸੇ ਬੰਦੇ ਦਾ ਕੁਛ ਨਹੀਂ ਕਰ ਸਕਦੀ, ਜੇ ਅਗਰ ਉਹ ਪੂਰੇ ਹੌਸਲੇ ਦੇ ਨਾਲ ਡਟ ਕੇ ਉਸ ਮੁਸੀਬਤ ਦਾ ਮੁਕਾਬਲਾ ਕਰਦਾ ਤਾਂ। ਤਾਂ ਦੋਸਤੋ, ਤੁਸੀਂ ਮੁਸੀਬਤ ਦਾ ਆਪਾਂ ਇਸੇ ਤਰ੍ਹਾਂ ਹੀ ਮੁਕਾਬਲਾ ਕਰਦੇ ਰਹਿਣਾ। Thank you, ਅੱਜ ਦੀ ਕਹਾਣੀ ਵਾਸਤੇ thank you. ਤੇ ਜਿਹਨੇ ਲਾਈਕ ਨਹੀਂ ਕੀਤਾ, ਜਲਦੀ ਨਾਲ ਲਾਈਕ ਕਰੋ ਤੇ ਅੱਜ ਦਾ ਲਾਈਵ ਇੱਥੇ ਸਮਾਪਤ ਕਰਾਂਗੇ। Thank you very much.